ਹੈਲੋ ਗਾਇਸ, I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਰਾਜਵੀਰ ਕੌਰ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਸਵਾਗਤ ਕਰਦੀ ਹਾਂ ਤੇ ਅੱਗੇ ਵੀ ਤੁਹਾਡੀ ਸਲਾਮਤੀ ਲਈ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਤੁਹਾਨੂੰ ਸੁਮੱਤ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। ਸੋ ਸਭ ਤੋਂ ਪਹਿਲਾਂ ਤਾਂ ਇੱਕ ਰਿਕੁਐਸਟ ਹੈ ਜੀ, ਜਿਹੜੇ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਆ, please subscribe my channel, also press bell icon, ਤਾਂ ਜੋ ਨਵੀਆਂ ਨਵੀਆਂ ਵੀਡੀਓਜ਼ ਜਿਹੜਾ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਸੋ ਅੱਜ ਇਸ ਵਲੌਗ ਦੇ ਵਿੱਚ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਬੁਟੀਕ ਪੀਸ ਲੈ ਕੇ ਆਈ ਹੋਈ ਹੈਗੀ। ਸੋ ਆਪਾਂ ਜੀ ਇੱਕ ਬਹੁਤ ਸੋਹਣਾ ਮਤਲਬ ਸੂਟ ਰੈਡੀ ਕੀਤਾ ਗਾ, ਜਿਹੜਾ ਕਿ ਸਪੈਸ਼ਲ ਬ੍ਰਾਈਡਲ ਲੁੱਕ ਦਾ ਸੂਟ ਹੈ। ਕਿਸੇ ਬ੍ਰਾਈਡਲ ਨੇ ਹਨਾ ਮਤਲਬ ਸੂਟ ਆਪਣੇ ਤੋਂ ਤਿਆਰ ਕਰਵਾਇਆ ਤੇ ਇਹ ਸੂਟ ਆ ਜਿਹੜਾ ਆਪਾਂ ਨੂੰ ਕਿਸੇ ਮਤਲਬ ਜਗ੍ਹਾ ਤੋਂ ਆਰਡਰ ਆਇਆਗਾ, ਮਤਲਬ ਕਿਸੇ ਹੋਰ ਪਿੰਡ ਤੋਂ ਆਰਡਰ ਆਇਆ ਆਪਾਂ ਨੂੰ ਤੇ ਉਹਨਾਂ ਨੇ ਆਪਣੀ ਵੀਡੀਓ ਦੇਖ ਕੇ ਜਿਹੜਾ ਆਪਣੇ ਮਤਲਬ ਵੀ ਸੂਟ ਤੇ ਵਰਕ ਕਰਵਾਇਆ। ਤੇ ਇਹ ਸਪੈਸ਼ਲ ਮਤਲਬ ਕਿਸੇ ਨੇ ਆਪਣੀ ਜਾਗੋ ਦੇ ਫੰਕਸ਼ਨ ਤੇ ਪਾਣੇ ਲਈ ਤਿਆਰ ਕਰਵਾਇਆ ਗਾ ਸੂਟ। ਤੇ ਦਿਖਾਉਣੀ ਹੈ ਜੀ ਮੈਂ ਤੁਹਾਨੂੰ ਸੂਟ। ਸਭ ਤੋਂ ਪਹਿਲਾਂ ਤਾਂ ਜੇ ਮੈਂ ਇਹਦੇ ਸਟੱਫ ਦੀ ਗੱਲ ਕਰਾਂ, ਇਹ ਹੈਗਾ ਹੈ ਜੀ ਸ਼ਿਮਰ ਬੇਸ ਦਾ ਜਿਹੜਾ ਸਟੱਫ ਹੈ, ਸ਼ਿਮਰ ਦਾ ਸਟੱਫ ਹੈ। ਬਹੁਤ ਹੀ ਸੋਹਣੀ ਆਪਾਂ ਕਹਿ ਸਕਦੇ ਗਲਾਸ ਟਾਈਪ ਦੀ ਸ਼ਿਮਰ ਹੈਗੀ। ਦੇਖੋ, ਤੁਸੀਂ ਦੇਖ ਰਹੇ ਹੋ ਬਹੁਤ ਸੋਹਣੀ ਜਿਹੜੀ ਗਲਾਸ ਟਾਈਪ ਦੇ ਵਿੱਚ ਧਾਰੀਆਂ ਵਗੈਰਾ ਵਾਲਾ ਪ੍ਰਿੰਟ ਹੈਗਾ ਤੇ ਇਹਦੇ ਨੀਚੇ ਜਿਹੜੀ ਟਾਪਟਾ ਦੀ ਆਪਾਂ ਲਾਈਨਿੰਗ ਵਗੈਰਾ ਲਗਾ ਸਕਦੇ ਹਾਂ, ਲਗਾਉਣੀ ਪਏਗੀ ਵੈਸੇ, ਕਿਉਂਕਿ ਇਹਦੇ ਨਾਲ ਲਾਈਨਿੰਗ ਨਾਲ ਥੋੜ੍ਹੀ ਜਿਹੀ ਸੂਟ ਦੀ ਜਿਹੜੀ ਉਹ ਗ੍ਰੇਸ ਬਣ ਜਾਂਦੀ ਹੈ। ਸੋ ਜੇ ਮੈਂ ਗੱਲ ਕਰਾਂ ਸੂਟ ਦੇ ਮਤਲਬ ਕਲਰ ਦੀ, ਮਸਟਰਡ ਕਲਰ ਦਾ ਸੂਟ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਮਸਟਰਡ ਕਲਰ ਦਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਜੀ ਇਹਦੀ ਐਮਬ੍ਰੋਇਡਰੀ। ਇਹ ਸੂਟ ਤੇ ਜਿਹੜੀ ਬਹੁਤ ਹੀ ਜਿਹੜਾ ਸਫਾਈ ਨਾਲ ਵਰਕ ਹੋਇਆ, ਐਮਬ੍ਰੋਇਡਰੀ ਬਹੁਤ ਅੱਛੀ ਹੈਗੀ ਹੈ ਨਾ, ਕਿਉਂਕਿ ਇਹ ਕਸਟਮਰ ਦੀ ਚੋਇਸ ਦੀ ਆਪਾਂ ਐਮਬ੍ਰੋਇਡਰੀ ਕੀਤੀ ਹੈ। ਡਿਜ਼ਾਈਨ ਵੀ ਉਹਨਾਂ ਦਾ ਸੀਗਾ ਤੇ ਸਟੱਫ ਵੀ ਜਿਹੜਾ ਉਹਨਾਂ ਦਾ ਸੀਗਾ। ਤੇ ਹੁਣ ਮੈਂ ਤੁਹਾਨੂੰ ਵਨ ਬਾਏ ਵਨ ਇਹਦੇ ਕਲਰ ਕੰਬੀਨੇਸ਼ਨ ਦੱਸਦੀ ਹਾਂ ਵੀ ਆਪਾਂ ਜਿਹੜੇ ਕਿਹੜੇ ਕਿਹੜੇ ਕਲਰ ਚੂਜ਼ ਕੀਤੇ ਆ, ਤੇ ਵੀਡੀਓ ਨਾਲ ਬਣੇ ਰਹੋ ਜੀ ਐਂਡ ਤੱਕ। ਸੋ ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖੋ ਵੀ ਘੇਰੇ ਦੇ ਨੀਚੇ ਬਹੁਤ ਹੀ ਸੋਹਣੀ ਯੂਨੀਕ ਕਲਰ ਦੀ ਜਿਹੜੀ ਕਟਵਰਕ ਬਣੀ ਹੋਈ ਹੈ ਜ਼ਿਗਜ਼ੈਗ ਪੈਟਰਨ ਦੇ ਵਿੱਚ। ਦੇਖੋ ਤੁਸੀਂ, ਜ਼ਿਗਜ਼ੈਗ ਪੈਟਰਨ ਦੇ ਵਿੱਚ ਇਹਦੀ ਜਿਹੜੀ ਕਟਵਰਕ ਬਣੀ ਹੋਈ ਹੈਗੀ ਤੇ ਇਹਦੇ ਘੇਰੇ ਦੀ ਦੋਨੋਂ ਸਾਈਡ ਤੇ ਸਨਫਲਾਵਰਸ, ਆਪਾਂ ਜਿਵੇਂ ਬੋਲ ਸਕਦੇ ਵੀ ਸੂਰਜਮੁਖੀ ਦੇ ਫਲਾਵਰ ਵਾਂਗੂ ਜਿਹੜਾ ਫਲਾਵਰਸ ਬਣਿਆ ਹੋਇਆ। ਤੇ ਜੇ ਮੈਂ ਗੱਲ ਕਰਾਂ, ਇੱਥੇ ਦੇਖੋ ਰੋਜ਼ ਦਾ ਫਲਾਵਰਸ ਬਣਿਆ ਹੋਇਆ, ਇੱਧਰ ਸਨਫਲਾਵਰ ਹੋ ਗਿਆ, ਇੱਧਰ ਰੋਜ਼ ਦਾ ਫਲਾਵਰਸ ਹੋ ਗਿਆ, ਛੋਟੀਆਂ ਛੋਟੀਆਂ ਬੂਟੀਆਂ ਵਾਲੇ ਫਲਾਵਰਸ ਬਣੇ ਹੋਏ ਆ, ਬਹੁਤ ਸੋਹਣੀਆਂ ਪੱਤੀਆਂ ਬਣੀਆਂ ਹੋਈਆਂ ਹੈਗੀਆਂ। ਸੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਕਲਰ ਕੰਬੀਨੇਸ਼ਨ, ਕਿਹੜੇ ਕਿਹੜੇ ਕਲਰ ਯੂਜ਼ ਕੀਤੇ ਗਏ ਆ। ਸੋ ਜਿਵੇਂ ਕਿ ਤੁਹਾਨੂੰ ਪਤਾ ਵੀ ਮਸਟਰਡ ਕਲਰ ਦਾ ਸੂਟ ਹੈ, ਇਹਦੇ 'ਚ ਡਾਰਕ ਯੈਲੋ ਕਲਰ ਯੂਜ਼ ਕੀਤਾ ਹੋਇਆ, ਵਾਈਟ ਕਲਰ ਯੂਜ਼ ਕੀਤਾ ਹੋਇਆਗਾ, ਮਹਿਰੂਨ ਕਲਰ ਯੂਜ਼ ਕੀਤਾ ਹੋਇਆ, ਪੈਰਟ ਕਲਰ ਯੂਜ਼ ਕੀਤਾ, then white, then sky blue. ਤੁਸੀਂ ਦੇਖ ਹੀ ਰਹੇ ਹੋਵੋਗੇ ਜਿਹੜੇ ਜਿਹੜੇ ਕਲਰ ਯੂਜ਼ ਕੀਤੇ ਗਏ ਆ ਵੀਡੀਓ ਦੇ ਵਿੱਚ।
ਤੇ ਦੇਖੋ ਤੁਸੀਂ, ਬਹੁਤ ਹੀ ਸੋਹਣੀ ਐਮਬ੍ਰੋਇਡਰੀ ਕੀਤੀ ਹੋਈ ਹੈ। ਤੇ ਆ ਜਿਹੜਾ ਮੈਂ ਤੁਹਾਨੂੰ ਵਰਕ ਦਿਖਾ ਰਹੀ ਹਾਂ ਵੀਡੀਓ ਦੇ ਵਿੱਚ, ਇਹ ਹੈਗਾ ਹੈ ਜੀ ਇਹਦੇ ਘੇਰੇ ਤੇ ਵਰਕ। ਤੇ ਤੁਸੀਂ ਦੇਖੋ ਵੀ ਜਿਹੜਾ ਵਰਕ ਆ ਉਹ ਕਿੰਨੀ ਸਫਾਈ ਨਾਲ ਹੋਇਆ, ਕਿਤੋਂ ਕੋਈ ਸੂਟ ਛਿੱਜਿਆ ਨਹੀਂ, ਕੋਈ ਕੰਪਲੇਂਟ ਨਹੀਂ ਗੀ। ਸੋ ਦੇਖੋ ਤੁਸੀਂ, ਪੂਰਾ ਇਦਾਂ ਮੜਿਆ ਪਿਆ ਹੈਗਾ। ਦੇਖੋ ਤੁਸੀਂ, ਕਲੋਜ਼ਲੀ ਮੈਂ ਤੁਹਾਨੂੰ ਦਿਖਾਉਣੀ ਹੈਗੀ। ਸੋ ਇਹ ਵਾਲਾ ਜਿਹੜਾ ਵਰਕ ਹੈਗਾ, ਇਹ ਹੈਗਾ ਇਹ ਜੀ ਇਹਦੇ ਘੇਰੇ ਤੇ ਵਰਕ। ਸੋ ਇਹ ਸੂਟ ਦੇ ਜਿਹੜੇ ਉੱਪਰ ਤੋਂ, ਮਤਲਬ ਨੀਚੇ ਤੋਂ ਉੱਪਰ ਤੱਕ ਜਿਹੜੀਆਂ ਬਹੁਤ ਸੋਹਣੀਆਂ ਬੂਟੀਆਂ ਬਣੀਆਂ ਹੋਈਆਂ ਹੈਗੀਆਂ, ਤੁਸੀਂ ਦੇਖ ਹੀ ਰਹੇ ਹੋ, ਮੈਂ ਤੁਹਾਨੂੰ ਦਿਖਾ ਰਹੀ ਹੈਗੀ। ਬਹੁਤ ਸੋਹਣੀਆਂ ਜਿਹੜੀਆਂ ਬੂਟੀਆਂ ਬਣੀਆਂ ਹੋਈਆਂ ਹੈਗੀਆਂ, ਦੇਖੋ ਤੁਸੀਂ। ਤੇ ਬਹੁਤ ਹੀ ਸਫਾਈ ਨਾਲ ਇਹਨਾਂ ਤੇ ਵਰਕ ਕੀਤਾ ਹੋਇਆ। ਮੈਂ ਤੁਹਾਨੂੰ ਕਲੋਜ਼ਲੀ ਦਿਖਾਉਣੀ ਹੈਗੀ। ਤੇ ਤੁਸੀਂ ਸੂਟ ਦੀ ਸ਼ਾਈਨਿੰਗ ਦੇਖੋ ਵੀ ਕਿੰਨੀ ਸ਼ਾਈਨਿੰਗ ਵਾਲਾ ਸੂਟ ਹੈਗਾ, ਕਿੰਨੀ ਗ੍ਰੇਸ ਹੈ ਸੂਟ ਦੀ, ਤੇ ਸਟੱਫ ਵੀ ਦੇਖੋ ਕਿੰਨਾ ਜ਼ਿਆਦਾ ਵਧੀਆ। ਸੋ ਆਹ ਹੋ ਗਿਆ ਹੈ ਜੀ ਇਹਦੇ ਘੇਰੇ ਤੇ ਵਰਕ, ਮੈਂ ਤੁਹਾਨੂੰ ਦਿਖਾ ਚੁੱਕੀ ਹਾਂ। ਸੋ ਇਹ ਉੱਪਰ ਤੱਕ ਆ ਜਿਹੜੀਆਂ ਬੂਟੀਆਂ ਜਾ ਰਹੀਆਂ ਹੈਗੀਆਂ ਇਹਦੇ ਉੱਪਰ ਤੱਕ, ਮਤਲਬ ਨੀਚੇ ਤੋਂ ਲੈ ਕੇ, ਇਹ ਵੀ ਇਹਦੇ ਜਿਹੜੇ ਫਸਟ ਸਾਈਡ ਤੇ ਹੀ ਹੈਗੇ। ਘੇਰਾ ਹੋ ਗਿਆ, ਹਿੱਪ ਹੋ ਗਿਆ, ਕਮਰ ਤੇ ਸਾਰੇ ਮਤਲਬ ਐਮਬ੍ਰੋਇਡਰੀ ਆ ਗਈ। ਸੋ ਇਸ ਤੋਂ ਬਾਅਦ ਮੈਂ ਦਿਖਾਉਣੀ ਹੈ ਜੀ ਤੁਹਾਨੂੰ ਇਹਦੀ ਬਾਜ਼ੂ ਤੇ ਵਰਕ ਜੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਜੀ ਇਹਦੀ ਬਾਜ਼ੂ ਤੇ ਵਰਕ। ਸਿਮੀਲਰਲੀ ਜਿਹੜੀ ਜ਼ਿਗਜ਼ੈਗ ਪੈਟਰਨ ਦੀ ਕੱਟ ਵਰਕ ਹੈਗੀ, ਉਹ ਇਹਦੀ ਬਾਜ਼ੂ ਤੇ ਬਣੀ ਹੋਈ ਹੈਗੀ। ਤੇ ਬਹੁਤ ਹੀ ਸੋਹਣੇ ਫਲਾਵਰਸ, ਜਿਵੇਂ ਰੋਜ਼ ਦਾ ਫਲਾਵਰਸ ਬਣਿਆ ਹੋਇਆ, ਇਧਰ ਸਨ ਫਲਾਵਰਸ ਬਣਿਆ ਹੋਇਆ ਏ। ਸੋ ਇਹ ਹੋ ਗਿਆ ਜੀ ਇਹਦੀ ਫਸਟ ਬਾਜ਼ੂ। Then ਇਹਦੇ ਨਾਲ ਹੀ ਆਹ ਵਾਲੀ ਹੋ ਗਈ ਜੀ ਇਹਦੀ ਸੈਕਿੰਡ ਬਾਜ਼ੂ। ਤੇ ਤੁਸੀਂ ਐਮਬ੍ਰੋਇਡਰੀ ਦੇਖੋ ਕਿੰਨੀ ਜ਼ਿਆਦਾ ਸੋਹਣੀ, ਤੇ ਸੂਟ ਦੇਖੋ ਤੁਸੀਂ ਕਿੰਨੀ ਸ਼ਾਈਨਿੰਗ ਮਾਰ ਰਿਹਾ। ਦੇਖੋ ਤੁਸੀਂ, ਮਸਟਰਡ ਕਲਰ ਦਾ ਸੂਟ ਹੈਗਾ ਤੇ ਐਮਬ੍ਰੋਇਡਰੀ ਦੇਖੋ ਪੂਰੀ ਮੜੀ ਪਈ ਹੈਗੀ। ਦੇਖੋ ਤੁਸੀਂ, ਬਹੁਤ ਹੀ ਸੋਹਣਾ ਆਪਾਂ ਵਰਕ ਕੀਤਾ, ਬ੍ਰਾਈਡਲ ਦਾ ਆਪਾਂ ਜਿਹੜਾ ਸੂਟ ਰੈਡੀ ਕੀਤਾ ਗਾ। ਸੋ ਦੇਖੋ, ਹਾਂਜੀ, ਤੇ ਦੇਖੋ ਤੁਸੀਂ, ਮੈਂ ਤੁਹਾਨੂੰ ਕਲੋਜ਼ਲੀ ਦਿਖਾਉਣੀ ਹੈਗੀ। ਦੇਖੋ ਤੁਸੀਂ, ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣੇ ਮਤਲਬ ਦੇ ਰਹੇ ਆ। ਦੇਖੋ ਤੁਸੀਂ, ਹਰੇਕ ਕਲਰ ਦੀ ਆਪਣੀ ਅਟਰੈਕਸ਼ਨ ਹੈਗੀ, ਦੇਖੋ ਤੁਸੀਂ। ਸੋ ਇਹ ਜਿਹੜੇ ਸੂਟ ਤੇ ਐਮਬ੍ਰੋਇਡਰੀ ਹੈ ਜੀ, ਆਪਾਂ ਇਹਦੇ ਘੇਰੇ ਤੇ ਕੀਤੀ ਹੋਈ ਹੈ ਤੇ ਨੀਚੇ ਤੋਂ ਲੈ ਕੇ ਉੱਪਰ ਤੱਕ ਜਿਹੜੀਆਂ ਬੂਟੀਆਂ ਜਾ ਰਹੀਆਂ ਹੈਗੀਆਂ। Then ਇਹ ਵਾਲੀ ਜਿਹੜੇ ਵਰਕ ਹੈਗਾ, ਐਮਬ੍ਰੋਇਡਰੀ ਹੈਗੀ, ਇਹ ਆਪਾਂ ਕੀਤੀ ਹੈ ਜੀ ਇਹਦੀ ਬਾਜ਼ੂ ਤੇ। Then ਇਸ ਤੋਂ ਬਾਅਦ ਮੈਂ ਤੁਹਾਨੂੰ ਇਹਦੀ ਬਾਟਮ ਤੇ ਦਿਖਾਉਣੀ ਹੈ। ਸਿਮੀਲਰਲੀ ਜਿਹੜੀ ਇਦਾਂ ਦੀ ਐਮਬ੍ਰੋਇਡਰੀ ਆਪਾਂ ਇਹਦੀ ਬਾਟਮ ਤੇ ਕੀਤੀ ਹੋਈ ਹੈਗੀ। ਸੋ ਦੇਖੋ ਤੁਸੀਂ, ਜਿਹੜਾ ਇਹ ਵਾਲਾ ਹੋ ਗਿਆ, ਇਹ ਹੋ ਗਿਆ ਜੀ ਇਹਦਾ ਫਸਟ ਬਾਟਮ। ਜਿਹੜਾ ਬਾਜ਼ੂ ਹੈ ਤੇ ਉਹਦੇ ਤੇ ਜਮਾਂ ਸੇਮ ਵਰਕ ਹੈਗਾ, ਸਿਮਿਲਰ ਪੈਟਰਨ ਆ ਜਿਹੜਾ ਬਣਿਆ ਹੋਇਆ, ਉਹੀ ਇਹਦੀ ਮਤਲਬ ਬਾਟਮ ਤੇ ਹੈਗਾ। ਸੋ ਇਹ ਹੋ ਗਿਆ ਜੀ ਇਹਦੀ ਫਸਟ ਬਾਟਮ ਤੇ। ਤੇ ਤੁਸੀਂ ਦੇਖੋ ਵੀ ਐਮਬ੍ਰੋਇਡਰੀ ਬਹੁਤ ਅੱਛੀ ਕੀਤੀ ਹੋਈ ਹੈਗੀ। ਸੋ then ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਹੈ ਜੀ ਇਹਦੀ ਸੈਕਿੰਡ ਮਤਲਬ ਬਾਟਮ ਤੇ ਵਰਕ। ਸੋ ਇਹ ਜਿਹੜਾ ਕਲਰ ਹੈ ਬਹੁਤ ਹੀ ਪਿਆਰਾ ਹੈਗਾ ਤੇ ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਵਰਕ ਕਰਵਾ ਸਕਦੇ ਹੋ। ਸੋ ਇਹ ਹੋ ਗਿਆ ਜੀ ਇਹਦਾ ਸੈਕਿੰਡ ਬਾਟਮ, ਤੇ ਇਹਦੇ ਤੇ ਵੀ ਦੇਖੋ ਤੁਸੀਂ ਵੀ ਕਿੰਨੀ ਗ੍ਰੇਸ ਹੈ ਸੂਟ ਦੀ। ਸ਼ਿਮਰ ਬੇਸ ਦਾ ਇਹ ਸਟੱਫ ਹੈ ਜੀ ਤੇ ਗਲਾਸ ਸ਼ਿਮਰ ਆਪਾਂ ਬੋਲ ਸਕਦੇ ਹੈਗੇ। ਤੇ ਇਹਦੇ ਤੇ ਲਾਈਨਿੰਗ ਲੱਗੇਗੀ ਟਾਪਟਾ ਦੀ। ਤੇ ਦੇਖੋ ਤੁਸੀਂ ਸੂਟ, ਮੈਂ ਤੁਹਾਨੂੰ ਪੂਰੇ ਸੂਟ ਦੀ ਲੁੱਕ ਦਿਖਾਤੀ ਹੈਗੀ। ਤੇ ਆਹ ਤਾਂ ਮੈਂ ਤੁਹਾਨੂੰ ਸਟਾਰਟਿੰਗ 'ਚ ਹੀ ਦਿਖਾਤਾ ਸੀਗਾ ਇਹਦੇ ਘੇਰੇ ਵਾਲਾ, ਤੇ ਇਹਦੇ ਤੋਂ ਮਤਲਬ ਇਹਦੇ ਅੱਗੇ ਵਾਲਾ ਹੋ ਗਿਆ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਕਢਵਾ ਸਕਦੇ ਹੋਗੇ ਐਟ ਅ ਰੀਜ਼ਨੇਬਲ ਪ੍ਰਾਈਸ ਤੇ। ਕਰਵਾ ਚੌਥ ਕਰਕੇ ਅਸੀਂ ਬਹੁਤ ਸਾਰੇ ਆਫਰਸ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ। ਸੋ ਕਰਵਾ ਚੌਥ ਕਰਕੇ ਮੇਰੀਆਂ ਭੈਣਾਂ ਜਿਹੜੀਆਂ ਸਾਡੇ ਤੋਂ ਸੋਹਣੇ ਸੋਹਣੇ ਸੂਟ ਕਢਵਾ ਸਕਦੀਆਂ ਹੈਗੀਆਂ। ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਆ ਜਿਹੜਾ ਆਪਣਾ ਕੰਟੈਕਟ ਸ਼ੇਅਰ ਕਰ ਰਹੀ ਹਾਂ, ਤੁਸੀਂ ਮੈਨੂੰ ਮੈਸੇਜ ਜਾਂ ਕਾਲ ਵੀ ਕਰ ਸਕਦੇ ਹੋਗੇ ਜਾਂ ਕਮੈਂਟ ਸੈਕਸ਼ਨ ਦੇ ਵਿੱਚ ਇੱਕ ਮੈਸੇਜ ਡ੍ਰੌਪ ਕਰ ਸਕਦੇ ਹੋਗੇ। ਸੋ ਇਸ ਤੋਂ ਬਾਅਦ ਮੈਂ ਤੁਹਾਨੂੰ ਸੂਟ ਦੀ ਜਾਂ ਐਮਬ੍ਰੋਇਡਰੀ ਦੀ ਫਰਦਰ ਜਿਹੜੀ ਉਹ ਡਿਟੇਲ ਦੇਵਾਂਗੀ। ਸੋ ਜਲਦੀ ਤੋਂ ਜਲਦੀ ਸਾਡੇ ਤੋਂ ਜਿਹੜੇ ਸੋਹਣੇ ਸੋਹਣੇ ਆਫਰਸ ਤੇ ਸੂਟ ਕਢਵਾਓ। ਤੇ ਅਗਰ ਤੁਹਾਨੂੰ ਸਾਡੀ ਵੀਡੀਓਜ਼ ਅੱਛੀਆਂ ਲੱਗਦੀਆਂ, ਸੋ ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਲਸੋ ਪ੍ਰੈਸ ਬੈਲ ਆਈਕਨ, ਤਾਂ ਜੋ ਜਿਹੜਾ ਨਵੀਆਂ ਨਵੀਆਂ ਵੀਡੀਓਜ਼ ਜਿਹੜਾ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਸੋ ਇਹ ਹੈਗਾ ਜੀ ਆਪਣਾ ਸੂਟ, ਸ਼ਿਮਰ ਬੇਸ ਦਾ ਸਟੱਫ ਹੈ, ਆਲ ਓਵਰ ਸੂਟ ਹੈ ਜੀ ਇਹ। ਸੋ ਬ੍ਰਾਈਡਲ ਦਾ, ਮਤਲਬ ਬ੍ਰਾਈਡਲ ਦਾ ਆਪਾਂ ਇਹ ਸੂਟ ਰੈਡੀ ਕੀਤਾ ਗਾ। ਕਿਸੇ ਦੇ ਘਰੇ ਮੈਰਿਜ ਸੀਗੀ ਤੇ ਉਹਨਾਂ ਨੇ ਆਪਣੇ ਤੋਂ ਜਿਹੜਾ ਆਪਣੀ ਜਾਗੋ ਲਈ ਇਹ ਸੂਟ ਰੈਡੀ ਕਰਵਾਇਆ ਗਾ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਕਢਵਾ ਸਕਦੇ ਹੋਗੇ। ਸੋ ਨੈਕਸਟ ਵਲੌਗ ਦੇ ਵਿੱਚ ਆਪਾਂ ਇੱਕ ਨਵੀਂ ਵੀਡੀਓ ਨਾਲ ਮਿਲਦੇ ਹਾਂ। ਸੋ ਤਦ ਤੱਕ ਦੇ ਲਈ ਰੱਬ ਰਾਖਾ।